ਪਰਿਵਾਰ ਦਾ ਬਾਹਰ ਦਾ ਬਣਨ ਕਰਕੇ ਆ ਸਾਰੇ ਸੰਦ ਵਿਕਾਊ ਨੇ ਗੱਡੀ ਸਮੇਤ, ਜਿਹਦੇ ਵਿੱਚ ਫਾਰਮ ਟਰੈਕ 6055 2024 ਮਾਡਲ, 228 ਘੰਟੇ ਚੱਲਿਆ ਹੋਇਆ ਅਤੇ ਅਲਟੋ ਗੱਡੀ 2011 ਮਾਡਲ, 74,000 ਕਿਲੋਮੀਟਰ ਚੱਲੀ ਹੋਈ। ਤੁਸੀਂ ਵੀਡੀਓ ਦੇ ਵਿੱਚ ਹਾਲਤ ਵੀ ਦੇਖ ਸਕਦੇ ਹੋ ਗੱਡੀ ਦੀ, ਵਧੀਆ ਹਾਲਤ ਦੀ ਗੱਡੀ ਆ। ਇਸ ਤੋਂ ਬਿਨਾ ਇੱਕ ਸਿੰਗਲ ਟੈਰੀ 11-6 ਦੀ ਟਰਾਲੀ, ਇਹਦੀ ਵੀ ਤੁਸੀਂ ਹਾਲਤ ਚੈੱਕ ਕਰ ਸਕਦੇ ਹੋ, ਬਿਲਕੁਲ ਸਾਫ਼ ਸੁਥਰੀ ਟਰਾਲੀ ਆ। ਅਤੇ ਇਸ ਤੋਂ ਬਿਨਾ 11 ਹਲ ਅਤੇ ਇੱਕ 32 ਪਾਵਰ ਦਾ ਜਨਰੇਟਰ ਵੀ ਵਿਕਾਊ ਆ। ਡਿਮਾਂਡ ਕੀਤੇ ਗਏ ਰੇਟ ਦੇ ਵਿੱਚੋਂ ਬਣਦਾ ਮਾਣ ਤਾਣ ਵੀ ਕੀਤਾ ਜਾਊਗਾ। ਬਈ ਇਹ ਸਾਰੇ ਸੰਦ ਜਿੰਨੇ ਵੀ ਤੁਸੀਂ ਦੇਖਿਆ, ਸਾਰੇ ਘਰੇ ਖੜੇ ਆ, ਕੋਈ ਵਪਾਰੀ ਵਾਲਾ ਕੰਮ ਨਹੀਂ ਹੈਗਾ। ਜਿੱਥੇ ਇਹ ਸੰਦ ਖੜੇ ਆ ਸਾਰੇ, ਇਹ ਪਿੰਡ ਰੂਮੀ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਦਾ ਪਿੰਡ ਆ। ਸੋ ਪਰਿਵਾਰ ਬਾਈ ਬਾਹਰ ਚੱਲਿਆ, ਉਹਨਾਂ ਨੇ ਖੇਤੀ ਛੱਡਤੀ, ਜਿਸ ਕਰਕੇ ਉਹਨਾਂ ਨੇ ਸਾਰੇ ਜਿਹੜੇ ਇਹ ਸੰਦ ਆ ਵਿਕਾਊ ਕੀਤੇ ਆ। ਜਿਹੜਾ ਵੀ ਕੋਈ ਵੀਰ ਖਰੀਦਣ ਦਾ ਚਾਹਵਾਨ ਹੋਵੇ, ਆ ਸਕਰੀਨ ਤੇ ਨੰਬਰ ਦਿੱਤਾ ਹੋਇਆ ਬਾਈ, ਸੋ ਇਹ ਤੇ ਤੁਸੀਂ ਕਾਲ ਕਰਕੇ ਰੇਟ ਵਗੈਰਾ ਦੀ ਸਾਰੀ ਜਾਣਕਾਰੀ ਲੈ ਸਕਦੇ ਹੋ। ਤੇ ਜੇ ਹੋਰ ਡਿਟੇਲ ਦੇ ਵਿੱਚ ਵੀਡੀਓ ਦੇਖਣੀ ਹੈ ਤਾਂ ਆਪਣੇ YouTube channel ਤੇ ਵੀਡੀਓ ਪਾਈ ਹੋਈ ਆ, ਉੱਥੇ ਜਾ ਕੇ ਤੁਸੀਂ ਦੇਖ ਸਕਦੇ ਹੋ।